ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਜੀ। ਬੀਤੇ ਦਿਨ ਸਾਡੇ ਵੱਲੋਂ ਪਿੰਡ ਢੇਰ ਦੇ ਨਾਲ ਲੱਗ ਕੇ ਨੌਜਵਾਨ ਜਿਹੜੇ ਆ, ਉਹ ਸਾਡੇ ਨਾਲ ਜੁੜ ਕੇ, ਕਿਉਂਕਿ ਮੇਰੇ ਵੱਲੋਂ ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਸੀ ਕਿ ਆਓ ਰਲ ਕੇ ਪੰਜਾਬ ਦੇ ਵਿੱਚੋਂ ਗੈਰ ਪੰਜਾਬੀਆਂ ਦੀਆਂ, ਚਾਹੇ ਉਹ ਪ੍ਰਵਾਸੀ ਹੋਵੇ, ਚਾਹੇ ਕੋਈ ਹੋਰ ਕੌਮ ਜਿਹੜੀ ਮਰਜ਼ੀ ਹੋਵੇ, ਉਹ ਜਿਹੜੇ ਕਿ ਪੰਜਾਬ ਦੇ ਨਹੀਂ ਆ, ਜਿਹੜੇ ਬਾਹਰੋਂ ਆਏ ਆ ਇੱਥੇ ਕੰਮ ਕਰਨ ਦੇ ਲਈ, ਉਹਨਾਂ ਦੇ ਜਿਹੜੀਆਂ ਵੋਟਾਂ ਨੇ ਉਹ ਕਟਾਈਆਂ ਜਾਣ। ਮਸਲਾ ਸਾਡਾ ਇਹ ਆ ਕਿ ਉਹਨਾਂ ਦੀਆਂ ਵੋਟਾਂ ਕਟਾਈਆਂ ਜਾਣ। ਸਾਡਾ ਇਹ ਮਸਲਾ ਨਹੀਂ ਹੈਗਾ ਕਿ ਸਿੱਧਾ ਵੀ ਉਹਨਾਂ ਨੂੰ ਭਜਾ ਦਿਓ, ਐਂ ਕਰ ਦਿਓ। ਆਪਾਂ ਇਹ ਗੱਲ ਤਾਂ ਕਦੇ ਕਰੀ ਨਹੀਂ ਹੈ। ਉਹ ਆਪਦਾ ਕੰਮ ਕਰਨ ਆਏ, ਬਾਈ ਕੰਮ ਕਰੋ ਆਪਦਾ, ਆ ਕੇ ਇੱਥੇ ਪੈਸੇ ਕਮਾਓ, ਆਪਦੇ ਵਾਪਸ ਜਾਓ। ਤੇ ਇਹ ਖਬਰ ਸਾਡੀ ਨਾ ਕਈ ਚੈਨਲਾਂ ਦੇ ਉੱਤੇ ਗਲਤ ਚਲਾਈ ਗਈ ਆ, ਜਿਹਦੇ ਵਿੱਚ ਇੱਕ ਫਰਮਾਨ ਜਾਰੀ ਕਰਤਾ, ਪਿੰਡ ਨੂੰ ਪਨਾਹ ਨਹੀਂ ਦਿੱਤੀ ਜਾਊਗੀ, ਬਥੇਰੇ ਇਹੋ ਜਿਹੀਆਂ ਹੈਡਲਾਈਨਾਂ ਵੀ ਦਿੱਤੀਆਂ ਗਈਆਂ ਤੇ ਇਹੋ ਜਿਹੇ ਸ਼ਬਦ ਵੀ ਬੋਲੇ ਗਏ। ਪਹਿਲਾਂ ਉਹਨਾਂ ਚੈਨਲਾਂ ਵਾਲਿਆਂ ਨੂੰ ਬੇਨਤੀ ਆ ਬੜੇ ਹੱਥ ਜੋੜ ਕੇ, ਕਿਉਂਕਿ ਮੈਂ ਵੀ ਪੱਤਰਕਾਰਤਾ ਦੇ ਨਾਲ ਸੰਬੰਧ ਰੱਖਦਾ, ਵੀ ਯਾਰ ਆਪਣੇ ਪੱਤਰਕਾਰਾਂ ਦੇ ਨਾਲ ਘੱਟੋ ਘੱਟ ਗੱਲਬਾਤ ਕਰ ਲਿਆ ਕਰੋ ਤੇ ਨਾਲ ਕਿਸੇ ਉਹਦੇ ਨਾਲ, ਜਿੱਦਾਂ ਹੁਣ ਇਹਦੇ ਵਿੱਚ ਮੁਹਿੰਮ ਚਲਾਉਣ ਦੇ ਵਿੱਚ ਮੈਂ ਮੋਢੀ ਆ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ, ਮੈਨੂੰ ਪੁੱਛ ਸਕਦੇ ਸੀਗੇ, ਹੈ ਨਾ, ਉਹ ਚੀਜ਼ਾਂ। ਪਰ ਆਪਾਂ ਗਲਤ ਪ੍ਰਚਾਰ ਨਾ ਕਰੀਏ, ਕੂੜ ਪ੍ਰਚਾਰ ਨਾ ਕਰੀਏ, ਜਿਹਦੇ ਨਾਲ ਹਜੇ ਕੋਈ ਆਪਾਂ ਮੁਹਿੰਮ ਸ਼ੁਰੂ ਕਰਨੀ ਹੁੰਦੀ, ਉਹ ਪਹਿਲੇ ਹੀ ਢਾਹ ਲੱਗ ਜਾਂਦੀ ਉਹਨੂੰ, ਉਦੋਂ ਗੁਰੇਜ਼ ਕੀਤਾ ਜਾਵੇ। ਤਾਂ ਕਰਕੇ ਮੈਂ ਹੁਣ ਲਾਈਵ ਹੋਇਆ ਬਈ ਯਾਰ ਘੱਟੋ ਘੱਟ ਆਪਾਂ ਜਿਹੜੀ ਚੀਜ਼ ਨੂੰ ਹੁਣ ਉੱਥੇ ਤਿੰਨ ਬਾਈਟਾਂ ਸੀਗੀਆਂ, ਇੱਕ ਮੈਂ ਬੋਲਿਆ ਸੀ ਉੱਥੇ ਤੇ ਦੋ ਮੁੰਡੇ ਹੋਰ ਸੀ, ਉਹਨਾਂ ਦੋਨਾਂ ਦੀ ਚਲਾਈ, ਚਲੋ ਮੇਰੀ ਕੱਟਤੀ। ਜੇ ਤੁਸੀਂ ਮੇਰੀ ਬਾਈਟ ਪੂਰੀ ਮੇਰੀ ਸੁਣੀ ਹੁੰਦੀ ਨਾ ਗੱਲ, ਤਾਂ ਤੁਹਾਨੂੰ ਸਭ ਕੁਝ ਕਲੀਅਰ ਹੋ ਜਾਣਾ ਸੀ ਕਿ ਆਪਾਂ ਮਕਸਦ ਕੀ ਆ ਸਾਡਾ, ਆਪਾਂ ਕਰਨ ਕੀ ਰਹੇ ਆ, ਹਨਾ। ਤੇ ਤੁਸੀਂ ਉਹ ਚੀਜ਼ ਸੁਣੀ ਹੀ ਨਹੀਂ ਜਾਂ ਤੁਹਾਡੇ ਪੱਤਰਕਾਰ ਨੇ ਤੁਹਾਨੂੰ ਭੇਜੀ ਨਹੀਂ ਹੈ, ਅੱਧੀ ਅਧੂਰੀ ਖਬਰ ਤੁਹਾਨੂੰ ਭੇਜ ਦਿੱਤੀ ਤੇ ਤੁਸੀਂ ਉਹ ਚਲਾਤੀ, ਤੇ ਜਿਹਦੇ ਵਿੱਚ ਤੁਸੀਂ ਜਿਹੜੀਆਂ ਹੈਡਲਾਈਨਾਂ ਵੀ ਬੜੀਆਂ ਗਲਤ ਦਿੱਤੀਆਂ ਐ ਬੋਲਿਆ। ਅਸੀਂ ਆਪਣੇ ਸਟੈਂਡ ਤੇ ਅੱਜ ਵੀ ਕਾਇਮ ਹੈ, ਕੱਲ੍ਹ ਵੀ ਕਾਇਮ ਰਵਾਂਗੇ ਕਿ ਇਹਨਾਂ ਨੇ ਜਿਹੜੇ ਪ੍ਰਵਾਸੀ ਆ ਜਾਂ ਜਿਹੜੇ ਵੀ ਹੈਗੇ, ਇਹਨਾਂ ਦੀਆਂ ਵੋਟਾਂ ਕਟਾਈਆਂ ਜਾਣਗੀਆਂ, ਜਿਹੜੇ ਨਜਾਇਜ਼ ਤਰੀਕੇ ਦੇ ਨਾਲ ਵੋਟਾਂ ਜਿਸ ਤਰ੍ਹਾਂ ਬਣੀਆਂ, ਕਿਉਂਕਿ ਕੁਛ ਕੁ ਸਰਪੰਚਾਂ, ਪੰਚਾਂ ਜਾਂ ਐਮਸੀਆਂ, ਪ੍ਰਧਾਨਾਂ ਜਿਹੜੇ ਵੀ ਹੈਗੇ, ਸਾਡੇ ਜਿਹੜੀ ਨੌਲੇਜ 'ਚ ਗੱਲ ਆਈ ਹੈ, ਜਦੋਂ ਹੁਣ ਐਮਸੀ ਇਲੈਕਸ਼ਨ ਹੋਣੇ, ਉਹਦੇ 'ਚ ਵੀ ਆਪਾਂ ਇਹ ਚੀਜ਼ ਦੇਖਾਂਗੇ ਵੀ ਕੁਝ ਕੁ ਇਹ ਚੀਜ਼ਾਂ ਸਾਹਮਣੇ ਆਈਆਂ ਜਿਹਦੇ ਵਿੱਚ ਸਿਰਫ ਆਪਣੀ ਚੌਧਰ ਦੇ ਲਈ ਜਾਂ ਆਪਣੇ ਰਾਜ ਕਰਨ ਦੇ ਲਈ ਉਹ ਵੋਟਾਂ ਬਣਾਈਆਂ ਗਈਆਂ ਸੀ, ਠੀਕ ਹੈ ਨਾ? ਤੇ ਇਸ ਕਰਕੇ ਇਹ ਮੁਹਿੰਮ ਤਾਂ ਇਹ ਆ ਵੀ ਜਿਹੜੀਆਂ ਵੋਟਾਂ ਪੰਜਾਬ ਦੀਆਂ ਨਹੀਂ ਆ, ਜਾਂ ਜਿਹੜੇ ਲੋਕ ਪੰਜਾਬ ਦੇ ਨਹੀਂ ਆ, ਜਾਂ ਜਿਹੜੇ ਸਾਡੇ ਸੂਬੇ ਦੇ ਨਹੀਂ ਹੈਗੇ, ਤਾਂ ਉਹਦੀਆਂ ਵੋਟਾਂ ਇੱਥੇ ਕਿਸ ਤਰ੍ਹਾਂ ਬਣੀਆਂ, ਪੂਰੀ ਉਹਦੀ ਜਾਂਚ ਪੜਤਾਲ ਕੀਤੀ ਜਾਊਗੀ। ਤੇ ਜਿਹਨੇ ਬਣਾਈਆਂ ਉਹਦੇ ਨਾਲ ਵੀ ਪੁੱਛਿਆ ਜਾਊਗਾ, ਉਹਨਾਂ ਨਾਲ ਵੀ ਗੱਲ ਕੀਤੀ ਜਾਊਗੀ ਕਿ ਕਿਉਂ ਬਣਾਈਆਂ, ਹੈ ਨਾ, ਉਹ ਬਾਅਦ ਦਾ ਵਿਸ਼ਾ ਹੈ। ਪਹਿਲਾਂ ਮੈਂ ਚੈਨਲਾਂ ਵਾਲਿਆਂ ਨੂੰ ਬੇਨਤੀ ਕਰਨ ਦੇ ਲਈ ਲਾਈਵ ਹੋਇਆ ਉਹਨਾਂ ਵਾਸਤੇ ਕਿ ਮੇਰਾ ਵੀਰ, ਇਹੋ ਜਿਹੀ ਆਪਾਂ ਗਲਤ ਖਬਰਾਂ ਨਾ ਚਲਾਇਆ ਕਰੀਏ, ਜਿਹਦੇ ਨਾਲ ਜਿਹੜੀ ਆ ਮੁਹਿੰਮ ਨੂੰ ਪਹਿਲੇ ਢਾਹ ਲੱਗ ਜਾਂਦੀ। ਕੰਮ ਤਾਂ ਸ਼ੁਰੂ ਕਰਨਾ ਹੁੰਦਾ ਆਪਾਂ ਕਿਸੇ ਚੀਜ਼ ਦੀ ਭਲੇ ਦੇ ਲਈ, ਤੇ ਆਪਾਂ ਗਲਤ ਜਾਣਕਾਰੀ ਜਾਂ ਅਧੂਰੀ ਜਾਣਕਾਰੀ ਦੇ ਨਾਲ ਪਹਿਲਾਂ ਹੀ ਉਹ ਚੀਜ਼ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪੈਂਦੇ ਆ। ਇਸ ਕਰਕੇ ਆਪਣੇ ਜਿਹੜੇ ਤੁਹਾਡੇ ਇਲਾਕੇ ਦੇ ਪੱਤਰਕਾਰ ਹੁੰਦੇ, ਉਹਨਾਂ ਨੂੰ ਪਹਿਲਾਂ ਪੁੱਛਿਆ ਕਰੋ, ਠੀਕ ਹੈ ਨਾ, ਆਪਣੇ ਪੱਤਰਕਾਰ ਨੂੰ ਵੀ ਯਾਰ ਤੂੰ ਪੂਰੀ ਜਾਣਕਾਰੀ ਕਿਉਂ ਨਹੀਂ ਦਿੰਦਾ? ਉਹਨੂੰ ਥੋੜ੍ਹਾ ਜਿਹਾ ਦਾਬਾ ਮਾਰੋ, ਪੁੱਛੋ ਅਗਲੇ ਨੂੰ ਵੀ ਜਾਣਕਾਰੀ ਤੂੰ ਅਧੂਰੀ ਕਿਉਂ ਦਿੱਤੀ ਚੈਨਲ ਦੇ ਉੱਤੇ, ਤੇ ਪੂਰੀ ਜਾਣਕਾਰੀ ਲਓ। ਬਾਕੀ ਜੇ ਮੈਂ ਆਪਣਾ ਨੰਬਰ ਫਲੈਸ਼ ਕੀਤਾ ਹੋਇਆ, ਜਿਹਨੇ ਗੱਲ ਕਰਨੀ ਹੋਵੇ ਮੇਰੇ ਨਾਲ ਕਰ ਸਕਦਾ। ਮੇਰਾ ਨੰਬਰ ਹੈ 70874 70101। ਮੈਂ ਇਹਦੇ ਵਿੱਚ ਵੀ ਲਿਖ ਦਿੰਦਾ, ਤੇ ਜਿਹਨੇ ਜੋ ਗੱਲ ਮੇਰੇ ਨਾਲ ਕਰਨੀ ਉਹ ਪੁੱਛ ਸਕਦੇ ਹੋ, ਪਰ ਅਧੂਰੀ ਜਾਂ ਗਲਤ ਖਬਰ ਕਿਰਪਾ ਕਰਕੇ ਨਾ ਚਲਾਈ ਜਾਵੇ, ਕਿਉਂਕਿ ਪੰਜਾਬ ਤਾਂ ਪਹਿਲਾਂ ਹੀ ਵਿਚਾਰਾ ਬਥੇਰਾ ਸੰਤਾਪ ਹੰਢਾ ਰਿਹਾ। ਪੰਜਾਬ ਦੇ ਨਾਲ ਖੜੀਏ, ਪੰਜਾਬ ਦੇ ਹੱਕ 'ਚ ਖੜੀਏ, ਕਿਤੇ ਇਹਨਾਂ ਦੇ ਹੱਕ 'ਚ ਨਾ ਖੜੀਏ ਭੁਲੇਖੇ ਦੇ ਨਾਲ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।